ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਰਦੀਆਂ ਸ਼ੁਰੂ ਹੋ ਗਈਆਂ ਤੇ ਸਰਦੀਆਂ ਦੇ ਕੱਪੜੇ ਲਿਆਉਣ ਦਾ ਵੀ ਹੁਣ ਹੱਕ ਬਣਦਾ ਹੀ ਆ, ਹਨਾ। ਤੇ ਸਾਡੇ ਸਰਦਾਰ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਹੁੰਦੇ ਹਾਥੀ ਨੂੰ ਫਰੂਟ ਤੇ ਬੁੜੀ ਨੂੰ ਸੂਟ, ਜਿੰਨੇ ਮਰਜ਼ੀ ਲਿਆ ਲਿਆ ਕੇ ਦੇਈ ਚੱਲੋ, ਇਹ ਤਾਂ ਰੱਜਦੇ ਨਹੀਂਗੇ। ਤੇ ਭਾਈ ਹੁਣ ਕਰੀਏ ਵੀ ਕੀ ਫਿਰ, ਹੁਣ ਠੰਡ ਵਾਲੇ ਵੀ ਚਾਹੀਦੇ ਹੁੰਦੇ ਆ, ਗਰਮੀ ਵਾਲੇ ਵੀ। ਹੁਣ ਗਰਮੀ ਵਾਲੇ ਚੱਕ ਕੇ ਆਪਾਂ ਬੈਗ ਭਰ ਕੇ ਰੱਖ ਦੇਣੇ ਨੇ ਤੇ ਆਹ ਚੱਕ ਕੇ ਆਪਾਂ ਸਵਾ ਲੈਣੇ ਨੇ, ਤੇ ਫਿਰ ਜਦੋਂ ਗਰਮੀ ਸਟਾਰਟ ਹੋਊਗੀ ਉਦੋਂ ਗਰਮੀ ਵਾਲੇ ਕੱਢ ਲਾਂਗੇ, ਫਿਰ ਇਹਨਾਂ ਨੂੰ ਰੱਖ ਦਿਆਂਗੇ, ਉਦੋਂ ਚਾਰ ਪੰਜ ਕੋਈ ਹੋਰ ਬਣਾ ਲਾਂਗੇ ਨਾਲ। ਕੀ ਕਰੀਏ, ਆਹੀ ਹੁੰਦਾ ਹੈਗਾ ਬੁੜੀਆਂ ਨੂੰ ਤਾਂ ਬਸ ਆਹ ਲਾਲਚ ਦੇਈ ਰੱਖਦੇ ਨੇ ਵੀ ਤੁਹਾਡੇ ਸੂਟ ਲਿਆ ਤੇ ਬਣਾ ਲਏ, ਬਸ ਇੰਨੇ ਲਾਲਚ ਨਾਲ ਤੁਰੀਆਂ ਫਿਰਦੀਆਂ। ਹੋਰ ਤਾਂ ਆਪਣਾ ਕਿਹੜਾ ਖਰਚਾ ਹੁੰਦਾ, ਸੂਟਾਂ ਸਾਟਾਂ ਦੇ ਖਰਚੇ ਆ, ਹਨਾ। ਆਹ ਦੇਖੋ ਤੁਸੀਂ, ਆਹ ਤਾਂ ਮੈਂ ਸਟੋਲਾਂ ਵਾਲੇ ਲੈ ਕੇ ਆਈ ਹਾਂ, ਤੇ ਆਹ ਹੈਗਾ ਇਹਦੇ ਨਾਲ, ਇਹ ਮਤਲਬ ਕਿ ਪਾਰਟੀ ਵੀਅਰ ਹੈ। ਆਹ ਜਿਹੜਾ ਦੇਖੀ ਜਾਂਦਾ ਹੈਗਾ ਬਈ ਟੇਲਰ ਮੇਰਾ, ਤੇ ਆਹ ਦੇਖੀ ਨਾ, ਟੇਲਰ ਵੀ ਮੈਂ ਨਾਲ ਦੀ ਨਾਲ ਹੀ ਬੁਲਾ ਲਿਆ ਘਰੇ। ਮੈਂ ਕਿਹਾ ਆ ਜਾ ਭਰਾਵਾ, ਹੁਣ ਬੈਗਾਂ 'ਚ ਪਏ ਆ ਤੇ ਤੂੰ ਲੈ ਜਾ ਚੱਕ ਕੇ ਫਟਾਫਟ, ਇਹਨਾਂ ਨੂੰ ਲੈ ਜਾ ਚੱਕ ਕੇ ਤੇ ਮੇਰੇ ਸਿਉਂ ਕੇ ਤੇ ਮੈਨੂੰ ਫੜਾ ਜਾ, ਤੇ ਜਿਹੜੇ ਮੈਂ ਇੱਕ ਪਾਵਾਂ ਤੇ ਇੱਕ ਲਾਵਾਂ, ਹਨਾ। ਆਹ ਲਓ ਜੀ, ਚੱਕੋ ਜੀ ਤੁਸੀਂ, ਇਹਦੇ ਨਾਲ ਮਤਲਬ ਕਿ ਆਹ ਚੁੰਨੀ ਹੈਗੀ, ਇਹ ਪਿਓਰ ਦੀ ਚੁੰਨੀ ਇਹਦੇ ਨਾਲ, ਤੇ ਆਹ ਸੂਟ ਇਹ ਤਾਂ ਪਾਰਟੀ ਵੀਅਰ ਵਾਲਾ। ਤੇ ਨਾਲੇ ਮੈਨੂੰ ਕਲਰ ਦੱਸ ਦਿਆ ਕਰੋ, ਨਾਲ ਦੀ ਨਾਲ ਲਿਖ ਦਿਆ ਕਰੋ ਵੀ ਕਿਹੜੇ ਸੋਹਣੇ ਲੱਗੇ ਤੁਹਾਨੂੰ, ਵੀ ਵਧੀਆ ਲੱਗੇ, ਮੇਰੀ ਪਸੰਦ ਵਧੀਆ ਹੈ ਕਿ ਘਟੀਆ ਹੈਗੀ, ਐਂ ਜ਼ਰੂਰ ਦੱਸਿਆ ਕਰੋ। ਆਹ ਵੀ ਪਾਰਟੀ ਵੀਅਰ ਹੈ, ਛੋਟੇ ਮੋਟੇ ਫੰਕਸ਼ਨ ਦੇ ਵਿੱਚ ਇਹ ਪੈ ਜਾਂਦਾ ਹੈਗਾ ਨਿੱਕੇ ਮੋਟੇ 'ਚ, ਹਨਾ, ਕਿਉਂਕਿ ਆਉਂਦਾ ਹੀ ਰਹਿੰਦਾ ਕੋਈ ਨਾ ਕੋਈ, ਕਿਸੇ ਦਾ ਬਰਥਡੇ ਆ ਗਿਆ ਤੇ ਚਲੋ ਕਿਸੇ ਦੇ ਕੋਈ ਪਾਰਟੀ ਆ ਗਈ। ਤੇ ਆਹ ਭਾਈ ਠੰਡ ਵਾਲੇ ਸਟੋਲ ਵਾਲਾ ਇਹ ਵੀ, ਐਤਕੀ ਮੈਂ ਸਟੋਲਾਂ ਵਾਲਾ ਕੰਮ ਜਾਂ ਨਾਲ ਹੀ ਨਿਬੇੜਤਾ, ਮੈਂ ਕਿਹਾ ਜੱਬ ਜਾਂ ਨਿਬੇੜੋ ਸ਼ੌਲਾਂ ਵਾਲਾ, ਨਹੀਂ ਤਾਂ ਬਾਹਲੇ ਇਕੱਠੇ ਹੋ ਜਾਂਦੇ ਨੇ। ਉਹ ਸ਼ੌਲਾਂ ਦਾ ਬੈਗ ਅੱਡ ਭਰਿਆ ਪਿਆ ਹੈਗਾ, ਉਹ ਕਿਤੇ ਨਾ ਕਿਤੇ ਲਿਆ ਜਾਊਗਾ। ਘਰੇ ਤਾਂ ਲੋਟ ਨਹੀਂ ਆਉਂਦੇ, ਘਰੇ ਤਾਂ ਆਹੀ ਸਟੋਲ ਜੇ ਲਏ ਜਾਂਦੇ ਆ, ਕਿਉਂਕਿ ਬਿਜੀ ਹੋ ਜਾਈਦਾ ਕੰਮ ਧੰਦੇ 'ਚ ਆਪਦੇ 'ਚ, ਬਸ ਚੱਕੋ ਤੇ ਆਹ ਸਟੋਲ ਦੇ ਮਾਰੋ ਬੁੱਕਲ, ਹਨਾ। ਆਹ ਦੇਖੋ ਤੁਸੀਂ, ਇੱਕ ਆਹ ਹੈਗਾ, ਇਹ ਵੀ ਮੈਨੂੰ ਤਾਂ ਵਧੀਆ ਲੱਗਿਆ, ਵੱਡੇ ਵੱਡੇ ਫੁੱਲ ਜੇ ਸੀਗੇ, ਅਲੱਗ ਜਿਹਾ ਲੱਗਿਆ ਸੂਟ ਮੈਨੂੰ ਇਹ। ਤੇ ਆਹ ਵੀ ਮੈਂ ਚੱਕਿਆ ਤੇ ਮੈਂ ਕਿਹਾ ਚੱਲ ਇਹਦੇ ਨਾਲ ਵੀ ਸਟੋਲ ਹੈ। ਐਤਕੀ ਕਈ ਸੂਟਾਂ ਨਾਲ ਸਟੋਲ ਹੈ, ਕਈਆਂ ਨਾਲ ਚੁੰਨੀਆਂ ਨੇ, ਤੇ ਬਸ ਐਂ ਜੇ ਕਰਕੇ ਟਾਈਮ ਪਾਸ ਜਾ ਕਰ ਲਿਆ। ਤੇ ਆਹ ਮੈਂ ਲਿਆਈ ਵੈਲਵਟ ਦਾ ਜਿਹੜਾ ਅੱਜ ਕੱਲ੍ਹ ਚੱਲਿਆ। ਮੈਂ ਕਿਹਾ ਵੀ ਆਪਾਂ ਵੀ ਧਰਮਰਾਜ ਨੂੰ ਲੇਖਾ ਦੇਵਾਂਗੇ ਵੀ ਭਾਈ ਅਸੀਂ, ਉਹ ਪੁੱਛੂਗਾ ਨਾ ਫਿਰ ਵੀ ਤੁਸੀਂ ਪਾਏ ਵੈਲਵਟ ਦੇ ਸੂਟ ਕਿ ਨਹੀਂ ਪਾਏ, ਤੇ ਫਿਰ ਦੱਸ ਦਿਆਂਗੇ ਵੀ ਲਿਆਂਦਾ ਸੀ ਭਾਈ ਵੈਲਵਟ ਦਾ। ਕਹਿੰਦੇ ਹੁਣ ਚੱਲਿਆ ਹੈਗਾ ਇਹ। ਮੈਂ ਕਿਹਾ ਚੱਲ ਭਾਈ ਜਿਹੜਾ ਹੁਣ ਚੱਲਿਆ ਉਹ ਫੜਾ ਦਿਓ, ਜਿਹੜਾ ਪਹਿਲਾਂ ਵਾਲੇ ਚੱਲੇ ਉਹ ਰੱਖ ਲਓ ਤੁਸੀਂ, ਹਨਾ। ਤੇ ਆਹ ਲਓ ਜੀ, ਟੇਲਰ ਮੇਰਾ ਵਧੀਆ ਜੀ, ਇਹ ਵਿਚਾਰਾ ਸੱਦੇ ਤੋਂ ਘਰੇ ਆ ਜਾਂਦਾ ਹੈਗਾ, ਮੇਰੇ ਸੂਟ ਫੜ ਕੇ ਲੈ ਜਾਂਦਾ। ਇਹ ਕਹਿ ਦਿੰਦਾ, ਆਂਟੀ ਮੈਨੂੰ ਤਾਂ ਤੇਰੇ ਸੂਟਾਂ ਦੀ ਵਾਰੀ ਨਹੀਂ ਆਉਂਦੀ, ਕਹਿੰਦਾ ਤੂੰ ਕਦੇ ਤੁਸੀਂ ਆਪਦੇ ਫੜਾ ਦਿੰਦੇ, ਕਦੇ ਕੁੜੀਆਂ ਦੇ, ਤੇ ਬਸ ਐਂ ਕਰਕੇ ਵਿਚਾਰਾ ਸਿਉਂਈ ਜਾਂਦਾ ਹੈਗਾ, ਘਰੋਂ ਲੈ ਜਾਂਦਾ ਚੱਕ ਕੇ, ਆਉਂਦਾ ਦੂਰ ਦੇ ਪਿੰਡ ਤੋਂ ਆ ਇਹ। ਤੇ ਆਪਣੇ ਹੈਗਾ ਇਕਬਾਲ ਖਾਨ ਇਹਦਾ ਨਾਮ ਹੈ ਜੀ, ਤੇ ਨੰਬਰ ਵੀ ਮੈਂ ਉੱਤੇ ਮੈਂਸ਼ਨ ਕਰ ਦੂੰਗੀ। ਇਹਦੀ ਫਿਟਿੰਗ ਬੜੀ ਪਿਆਰੀ ਆਉਂਦੀ ਹੈ। ਮੈਨੂੰ ਤਾਂ 25 ਸਾਲ ਹੋ ਗਏ, ਮੈਂ ਤਾਂ ਇਸੇ ਤੋਂ ਹੀ ਕੱਪੜੇ ਸਵਾਉਂਦੀ ਹਾਂ। ਛੋਟਾ ਜਿਹਾ ਹੁੰਦਾ ਸੀ ਉਦੋਂ ਇਹ, ਜਦੋਂ ਦਾ ਕੱਪੜੇ ਸੀਣ ਲੱਗਿਆ ਤੇ ਉਦੋਂ ਦਾ ਹੀ ਇਹਨੇ ਮੇਰੇ ਕੋਲੋਂ ਲੈ ਜਾਂਦਾ ਫੜ ਕੇ ਤੇ ਮੈਨੂੰ ਇਹ ਸਿਉਂ ਕੇ ਦੇ ਜਾਂਦਾ। ਆਹ ਲਓ ਜੀ, ਆਹ ਵੀ ਕੱਪੜਾ ਹੈਗਾ ਜੀ ਦੂਜਾ, ਇਹ ਮਤਲਬ ਕਿ ਇਹਦੇ ਥੱਲੇ ਅਸਤਰ ਨਹੀਂ ਲੱਗਦਾ, ਵੈਸੇ ਹੈ ਇਹ ਛੋਟੇ ਮੋਟੇ ਪ੍ਰੋਗਰਾਮ 'ਚ ਪਾਉਣ ਵਾਲਾ।
ਠੀਕ ਹੈ ਜੀ। ਤੇ ਅਗਰ ਤੁਸੀਂ ਵੀ ਸਹੇਲੀਓ ਇਹੋ ਜਿਹੇ ਮੇਰੇ ਵਾਲੀ ਫਿਟਿੰਗ ਦੇ ਕੱਪੜੇ ਬਣਾਉਣੇ ਹੁੰਦੇ ਆ ਤਾਂ ਇਹਦਾ ਨਾਮ ਉੱਪਰ ਦਿੱਤਾ ਹੋਊਗਾ ਤੇ ਉੱਪਰ ਨੰਬਰ ਵੀ ਦਿੱਤਾ ਹੋਊਗਾ ਤੇ ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਹੋ, ਸਮਾ ਸਕਦੇ ਹੋ ਸੂਟ ਆਪਦੇ ਔਨਲਾਈਨ ਇਹਦੇ ਕੋਲੇ ਭੇਜ ਸਕਦੇ ਹੋ। ਆਪਦਾ ਐਡਰੈਸ ਵਗੈਰਾ ਇਹ ਤੋਂ ਪੁੱਛ ਲਿਓ ਤੁਸੀਂ ਤੇ ਆਪਦੇ ਸਮਾ ਕੇ ਤੇ ਮੰਗਾ ਲਿਆ ਕਰੋ ਤੇ ਭੇਜ ਵੀ ਦੇਊਗਾ। ਖਰਚਾ ਤਾਂ ਤੁਹਾਨੂੰ ਪਤਾ ਤੁਹਾਡਾ ਲੱਗੂਗਾ ਹੀ, ਹੈ ਨਾ। ਆਹ ਰਾਤ ਦੀਆਂ ਕੋਈ ਪਾਰਟੀਆਂ ਵਗੈਰਾ ਹੋ ਜਾਂਦੀਆਂ ਨੇ ਨਾ, ਜੇ ਕੋਈ ਫੰਕਸ਼ਨ ਹੋ ਜਾਂਦਾ ਛੋਟਾ ਮੋਟਾ, ਤਾਂ ਉਹਦੇ 'ਚ ਪਾਉਣ ਨੂੰ ਮੈਂ ਇੱਕ ਕਾਲਾ ਸੂਟ ਲਿਆਂਦਾ। ਮੈਂ ਕਿਹਾ ਚਲੋ ਆਪਾਂ ਵੀ ਪਾ ਕੇ ਦੇਖ ਲਈਏ, ਹੈ ਨਾ। ਤੇ ਹੁਣ ਤੁਸੀਂ ਮੈਨੂੰ ਦੱਸਿਓ ਵੀ ਮੇਰੇ ਸੂਟ ਤੁਹਾਨੂੰ ਕਿਵੇਂ ਲੱਗੇ। ਪਲੀਜ਼ ਮੈਨੂੰ ਸਹੇਲੀਓ ਕਮੈਂਟਾਂ 'ਚ ਜ਼ਰੂਰ ਦੱਸਿਓ। ਹੁਣ ਜੇ ਕਿਤੇ ਆਪਾਂ ਨੇੜੇ ਨੇੜੇ ਹੋਈਏ ਤੇ ਇੱਕ ਦੂਜੀ ਨੂੰ ਇਕੱਠੀਆਂ ਹੋ ਕੇ ਆਪਾਂ ਨਾਲੇ ਚਾਹ ਪੀਆ ਕਰੀਏ ਤੇ ਨਾਲੇ ਆਪਾਂ ਸੂਟ ਇੱਕ ਦੂਜੀ ਨੂੰ ਦਿਖਾਇਆ ਕਰੀਏ ਵੀ ਆਹ ਮੈਂ ਲਿਆਂਦਾ ਤੇ ਆਹ ਤੈਂ ਲਿਆ ਤੇ ਆਹ ਤੂੰ ਵੀ ਲਿਆ। ਹੁਣ ਰੀਸੋ ਰੀਸ ਆਪਾਂ ਇੱਕ ਦੂਜੀ ਨਾਲ ਚੱਲਿਆ ਕਰੀਏ, ਪਰ ਬੈਠੀਆਂ ਹੀ ਬਾਹਲੀ ਦੂਰ ਦੂਰ ਆ। ਚੱਲ ਕੋਈ ਨਹੀਂ, ਦਿਲ ਨੇੜੇ ਹੋਣਾ ਚਾਹੀਦਾ, ਹੈ ਨਾ। ਤੇ ਆਹ ਦੇਖੋ ਜੀ, ਆਹ ਟੇਲਰ ਦਾ ਮੈਂ ਨਾਮ ਪਾਉਂਗੀ ਉੱਪਰ ਤੇ ਇਹਦਾ ਨੰਬਰ ਪਾਉਂਗੀ ਤੇ ਤੁਸੀਂ ਅਗਰ ਕੱਪੜੇ ਸਵਾਉਣੇ ਆ ਤੇ ਇਹਦੇ ਨਾਲ ਸੰਪਰਕ ਕਰੋ। ਠੀਕ ਹੈ ਜੀ, ਓਕੇ, ਬਾਏ।